ਜੇਕਰ ਤੁਹਾਡੇ ਕੋਲ ਮੇਰੀ ਇਸ ਵੀਡੀਓ ਨੂੰ ਦੇਖਣ ਦਾ ਸਮਾਂ ਨਹੀਂ ਹੈ, ਤਾਂ ਮੈਂ ਇਹ ਵੀਡੀਓ ਕੁਝ ਇਸ ਹਿਸਾਬ ਨਾਲ ਬਣਾਈ ਹੈ ਤਾਂ ਕਿ ਤੁਸੀਂ ਸੁਣ ਕੇ ਵੀ ਇਸ ਵੀਡੀਓ ਦਾ ਆਨੰਦ ਲੈ ਸਕੋ। ਜੇਕਰ ਤੁਸੀਂ ਵੀ ਚਲਾਉਂਦੇ ਹੋ ਪੰਦਰਾਂ ਸਾਲ ਪੁਰਾਣੀ ਕਾਰ, ਮੋਟਰਸਾਈਕਲ ਜਾਂ ਫਿਰ ਕੋਈ ਵੀ ਅਜਿਹਾ ਵਹੀਕਲ ਜਿਸ ਦੀ ਜਿਹੜੀ ਉਮਰ ਹੈ ਉਹ ਪੰਦਰਾਂ ਸਾਲ ਤੋਂ ਜ਼ਿਆਦਾ ਹੋ ਚੁੱਕੀ ਹੈ, ਤਾਂ ਹੋ ਸਕਦਾ ਹੈ ਭਾਰੀ ਜੁਰਮਾਨਾ ਜਾਂ ਫਿਰ ਜੇਲ੍ਹ ਜਾਂ ਫਿਰ ਦੋਵੇਂ, ਅਤੇ ਸਾਧਨ ਵੀ ਕੀਤਾ ਜਾ ਸਕਦਾ ਹੈ ਜ਼ਬਤ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਦਰਾਂ ਸਾਲ ਪੁਰਾਣੇ ਵਹੀਕਲ ਐਕਟ ਨੂੰ ਲੈ ਕੇ। ਦੋਸਤੋ, ਪੰਦਰਾਂ ਸਾਲ ਪੁਰਾਣਾ ਵਹੀਕਲ ਤੁਹਾਡੇ ਲਈ ਕਿੰਨਾ ਨੁਕਸਾਨਦਾਇਕ ਹੋ ਸਕਦਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਜਿਸ ਵਿੱਚ ਤੁਹਾਡੀ ਗਲਤੀ ਨਾ ਵੀ ਹੋਵੇ ਤਾਂ ਤੁਹਾਨੂੰ ਜਿਹੜਾ ਇਸ ਦਾ ਜੁਰਮਾਨਾ ਭੁਗਤਣਾ ਪਏਗਾ, ਤੁਹਾਨੂੰ ਜਿਹੜਾ ਇਸ ਦਾ ਖਮਿਆਜਾ ਉਹ ਭੁਗਤਣਾ ਹੀ ਪਵੇਗਾ। ਰੱਬ ਨਾ ਕਰੇ ਕੋਈ ਅਜਿਹਾ ਹਾਦਸਾ ਹੋ ਜਾਂਦਾ ਹੈ ਜਿਸ ਦੇ ਵਿੱਚ ਤੁਹਾਡੀ ਗਲਤੀ ਬਿਲਕੁਲ ਵੀ ਨਾ ਹੋਵੇ, ਪਰ ਪਰ ਸਾਹਮਣੇ ਵਾਲੇ ਦੀ ਗੱਡੀ ਦਾ ਕੋਈ ਨੁਕਸਾਨ ਹੋ ਜਾਂਦਾ ਹੈ ਜਾਂ ਉਸ ਦੇ ਸੱਟ ਫੇਟ ਲੱਗ ਜਾਂਦੀ ਹੈ ਜਾਂ ਫਿਰ ਸੈਕਿੰਡ ਪਾਰਟੀ ਦਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ, ਤਾਂ ਇਸ ਦੇ ਵਿੱਚ ਤੁਹਾਡੀ ਗਲਤੀ ਜੇਕਰ ਨਹੀਂ ਵੀ ਹੈ ਤਾਂ ਪਰ ਜੇਕਰ ਤੁਹਾਡੀ ਗੱਡੀ ਦਾ ਜਿਹੜਾ ਫਿਟਨੈਸ ਸਰਟੀਫਿਕੇਟ ਹੈ ਉਸ ਸਮੇਂ ਵੈਲਿਡ ਨਹੀਂ ਸੀ, ਤੁਹਾਡੀ ਗੱਡੀ ਪੰਦਰਾਂ ਸਾਲ ਪੁਰਾਣੀ ਹੋ ਚੁੱਕੀ ਸੀ, ਤੁਹਾਡਾ ਬਾਈਕ ਹੈ ਜਿਹੜਾ ਪੰਦਰਾਂ ਸਾਲ ਪੁਰਾਣਾ ਹੋ ਚੁੱਕਿਆ ਸੀ, ਪਰ ਉਸ ਦਾ ਜਿਹੜਾ ਫਿਟਨੈਸ ਸਰਟੀਫਿਕੇਟ ਹੈ ਉਹ ਤੁਸੀਂ ਰੀਨਿਊ ਨਹੀਂ ਕਰਵਾਇਆ, ਤਾਂ ਬਿਲਕੁਲ ਵੀ ਇਸ ਦੇ ਵਿੱਚ ਤੁਹਾਨੂੰ ਨਹੀਂ ਬਖਸ਼ਿਆ ਜਾਏਗਾ। ਤੁਹਾਨੂੰ ਇਸ ਦਾ ਪੂਰਾ ਖਮਿਆਜਾ ਭੁਗਤਣਾ ਪਏਗਾ, ਜਿੰਨਾ ਵੀ ਜਿਹੜਾ ਨੁਕਸਾਨ ਹੋਇਆ ਹੋਏਗਾ ਉਹ ਤੁਹਾਨੂੰ ਭੁਗਤਣਾ ਪਏਗਾ। ਤਾਂ ਫਿਰ ਵੀ ਜਿਹੜੀ ਸਾਰੀ ਦੀ ਸਾਰੀ ਗਲਤੀ ਹੈ ਉਹ ਤੁਹਾਡੀ ਮੰਨੀ ਜਾਏਗੀ, ਕਿਉਂਕਿ ਤੁਸੀਂ ਉਸ ਸਮੇਂ ਇੱਕ ਅਜਿਹਾ ਵਹੀਕਲ ਚਲਾ ਰਹੇ ਸੀ ਜੋ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹੀ ਨਹੀਂ ਹੈ, ਜਿਸ ਦਾ ਜਿਹੜਾ ਫਿਟਨੈਸ ਸਰਟੀਫਿਕੇਟ ਹੈ ਉਹ ਐਕਸਪਾਇਰ ਹੋ ਚੁੱਕਿਆ ਹੈ। ਤਾਂ ਉਹ ਚਾਹੇ ਬਿਲਕੁਲ ਨਵੀਂ ਹਾਲਤ ਦੇ ਵਿੱਚ ਹੀ ਕਿਉਂ ਨਾ ਪਿਆ ਹੋਵੇ, ਪਰ ਜੇਕਰ ਉਸ ਦਾ ਫਿਟਨੈਸ ਸਰਟੀਫਿਕੇਟ ਹੈ ਜਿਹੜਾ ਐਕਸਪਾਇਰ ਹੋ ਚੁੱਕਿਆ ਹੈ, ਤਾਂ ਇਸ ਦੇ ਵਿੱਚ ਉਹ ਸਾਧਨ ਜ਼ਬਤ ਕੀਤਾ ਜਾ ਸਕਦਾ ਹੈ ਅਤੇ ਸਾਰੇ ਦਾ ਸਾਰਾ ਖਮਿਆਜਾ ਤੁਹਾਨੂੰ ਆਪ ਨੂੰ ਭੁਗਤਣਾ ਹੋਏਗਾ ਅਤੇ ਇਸ ਦੇ ਵਿੱਚ ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ। ਸੋ ਜੇਕਰ ਤੁਸੀਂ ਕੋਈ ਵੀ ਪੰਦਰਾਂ ਸਾਲ ਪੁਰਾਣੀ ਗੱਡੀ ਚਲਾ ਰਹੇ ਹੋ, ਬਾਈਕ ਚਲਾ ਰਹੇ ਹੋ ਅਤੇ ਉਸ ਦਾ ਜਿਹੜਾ ਫਿਟਨੈਸ ਸਰਟੀਫਿਕੇਟ ਹੈ ਐਕਸਪਾਇਰ ਹੋ ਚੁੱਕਿਆ ਹੈ, ਤਾਂ ਅੱਜ ਹੀ ਆਪਣੇ ਸਾਧਨ ਦਾ ਫਿਟਨੈਸ ਸਰਟੀਫਿਕੇਟ ਹੈ ਉਹ ਜਲਦੀ ਤੋਂ ਜਲਦੀ ਜਿਹੜਾ ਰੀਨਿਊ ਕਰਵਾ ਲਓ, ਤਾਂ ਕਿ ਅੱਗੇ ਜਾ ਕੇ ਤੁਹਾਨੂੰ ਮੁਸ਼ਕਿਲ ਨਾ ਹੋਵੇ। ਤਾਂ ਜਿਹੜਾ ਫਿਟਨੈਸ ਸਰਟੀਫਿਕੇਟ ਹੈ ਇਹ ਕੋਈ ਬਹੁਤ ਜ਼ਿਆਦਾ ਪੈਸਿਆਂ ਦੇ ਵਿੱਚ ਰੀਨਿਊ ਨਹੀਂ ਹੁੰਦਾ, ਬਹੁਤ ਘੱਟ ਪੈਸਿਆਂ ਦੇ ਵਿੱਚ ਇਸ ਨੂੰ ਰੀਨਿਊ ਕੀਤਾ ਜਾ ਸਕਦਾ ਹੈ। ਕਿਸ ਤਰ੍ਹਾਂ ਰੀਨਿਊ ਕਰਨਾ, ਜੇਕਰ ਤੁਹਾਨੂੰ ਇਸ ਦਾ ਤਰੀਕਾ ਨਹੀਂ ਪਤਾ ਤਾਂ ਨੀਚੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦੇਣਾ, ਤੁਹਾਨੂੰ ਵੀਡੀਓ ਬਣਾ ਕੇ ਪੂਰੀ ਜਾਣਕਾਰੀ ਦਿੱਤੀ ਜਾਏਗੀ ਕਿ ਕਿਸੇ ਵੀ ਸਾਧਨ ਦਾ, ਪੰਦਰਾਂ ਸਾਲ ਪੁਰਾਣੇ ਸਾਧਨ ਦਾ ਜਿਹੜਾ ਫਿਟਨੈਸ ਸਰਟੀਫਿਕੇਟ ਆ ਉਹ ਕਿਸ ਤਰ੍ਹਾਂ ਅਪਲਾਈ ਕੀਤਾ ਜਾਂਦਾ ਅਤੇ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਸਾਧਨ ਹੈ ਉਹ ਦੁਬਾਰਾ।